ਨਿਰਭੈ। ਵਾਲਮੀਕ ਮਹਾਰਾਜ ਕੀ ਜੈ।
ਜੋ
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
श्री श्री 108 सतगुरु ज्ञाननाथ महाराज की परम पूज्य प्रभु रत्नाकर महाराज की ਜੈ ਭੀਮ।
ਜੈ। ਜੈ। ਜੈ ਭਾਰਤ।
ਜੈ ਭੀਮ।
ਜੈ ਭਾਰਤ। ਅੱਜ ਬਹੁਤ ਹੀ ਮੰਦਭਾਗਾ ਦਿਨ ਆ ਕਿ ਸਾਡੇ ਬਹੁਤ ਹੀ ਕਰੀਬ 2 ਮਹੀਨੇ ਤੋਂ ਵੱਖ-ਵੱਖ ਨੰਬਰਾਂ ਤੋਂ ਗਲਤ ਕਾਲਾਂ ਆ ਰਹੀਆਂ ਸੀ, ਜਿਹਦਾ ਮਾਨਯੋਗ ਸੀਪੀ ਸਾਹਿਬ ਨੂੰ ਵੱਖ-ਵੱਖ ਸਮੇਂ ਤੇ ਲੈਟਰਾਂ ਦਿੱਤੀਆਂ, ਜੋ ਮਾਨਯੋਗ ਪ੍ਰਸ਼ਾਸਨ ਵੱਲੋਂ ਅਣਗਹਿਲੀ ਕਰਕੇ ਸਾਡੇ ਲਈ ਬਹੁਤ ਮੰਦਭਾਗਾ ਰਾਤੀ ਦਿਨ ਆਇਆ। ਅਸੀਂ ਵਾਰ-ਵਾਰ ਯਕੀਨ ਕਰਦੇ ਹਾਂ ਕਿ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ ਕਿ ਦੁਬਾਰਾ ਇੱਦਾਂ ਦਾ ਸਮਾਂ ਨਾ ਆਵੇ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਬੇਨਤੀ ਕਰਨਾ ਚਾਹ ਰਹੇ ਹਾਂ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ, ਜਿਹਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੁੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜਿਹੜੀਆਂ ਧਮਕੀਆਂ ਆ ਰਹੀਆਂ ਵਾ, ਜਿਹੜੇ ਲੋਕ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਪਏ ਆ, ਔਰ ਅਸੀਂ ਇਹਨਾਂ ਨੂੰ ਕਿਹਾ ਸੀ, ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ। ਔਰ ਇਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਅਨ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਕਿਉਂ ਦੇਖੋ, ਹਰ ਇੱਕ ਆਗੂਆਂ ਨੇ, ਜਿੰਨੀਆਂ ਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵਾ ਜਾਂ ਸਮਾਜਿਕ ਜਥੇਬੰਦੀਆਂ ਵਾ, ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ? ਆਪਾਂ ਮਤਲਬ ਕਿ ਇਹੀ ਚਾਹੁੰਦੇ ਆ ਕਿ ਕੱਲ੍ਹ ਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜਾਵੇ ਜਾਂ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਾਵੇ। ਜਿਹੜੀ ਰਾਤ ਵਾਲੀ ਜਿਹੜੀ ਗੱਲ ਹੋਈ ਆ, ਕੱਲ੍ਹ ਰਾਤ ਦੀ ਜਿਹੜੀ ਆ, ਉਹ ਬੜੀ ਨਿੰਦਣਯੋਗ ਆ ਕਿ ਦੇਖੋ, ਇੱਕ ਤੇ ਚਲੋ ਇਕੱਲੇ ਬੰਦੇ ਦੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ, ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ। ਔਰ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ, ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਵਾਲ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕੀ ਮਜ਼ਹਬੀ ਧਰਮ ਸਮਾਜ ਰਜਿਸਟਰ ਭਾਰਤ ਤੋਂ ਮੁੱਖ ਸੇਵਾਦਾਰ।
ਤੇ ਕੀ ਕਹਿਣਾ ਚਾਹੁੰਦੇ ਹੋ, ਦੇਰ ਰਾਤ ਕੀ ਹੋਇਆ ਤੇ ਤੁਹਾਡਾ ਘਰ ਕਿੱਥੇ ਹੈ ਜੀ ਇਹ?
ਮੈਂ ਰਜਿੰਦਰ ਨਗਰ, ਗਲੀ ਨੰਬਰ 3, ਮਕਾਨ ਨੰਬਰ 71/785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਵਿਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਵੱਖ-ਵੱਖ ਸਮੇਂ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ, ਜੋ ਮਾਨਯੋਗ ਸਾਈਬਰ ਕ੍ਰਾਈਮ 'ਚ ਲੱਗੀਆਂ ਔਰ ਜਿੰਨੀਆਂ ਰਿਕਾਰਡਿੰਗਾਂ ਮੈਂ ਸਾਰੀਆਂ ਦੇ ਚੁੱਕਾ ਹਾਂ। ਔਰ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹੈ ਵੀ ਅੱਜ ਤੱਕ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ। ਔਰ ਸੀਪੀ ਸਾਹਿਬ ਨੇ ਮੈਨੂੰ ਪੀਸੀਆਰ ਲਗਵਾ ਕੇ ਦਿੱਤੀ ਸੀ, ਜੋ ਮੇਰੇ ਦਫ਼ਤਰ ਬਹਿੰਦੀ ਹੈ। ਔਰ ਰਾਤ ਕਰੀਬ 11:30 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ, ਉਹਨਾਂ ਆਣ ਕੇ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ, ਨਹੀਂ ਤਾਂ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਔਰ ਮੈਂ ਪ੍ਰਸ਼ਾਸਨ ਅੱਗੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਕਿੰਨੇ ਫਾਇਰ ਕੱਢੇ ਗਏ ਜੀ ਉਹਨਾਂ ਵੱਲੋਂ?
ਜੀ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਟਲ ਨਾਂ ਤਾਂ ਮੈਨੂੰ ਉਹਦਾ ਨਹੀਂ ਆਉਂਦਾ, ਤੇ ਉਹ ਪਰਮਾਤਮਾ ਦੀ ਬਹੁਤ ਕਿਰਪਾ ਹੋਈ ਜੋ ਸਾਡਾ ਫਾਇਦਾ ਹੋ ਗਿਆ।
ਆਏ ਕਿੱਥੇ ਨੇ ਨੌਜਵਾਨ?
ਜੀ ਮੋਟਰਸਾਈਕਲ ਤੇ ਆਏ ਸੀ ਜੀ।
ਤਾਂ ਇੱਕ ਨੌਜਵਾਨ ਪਿੱਛੇ ਹੀ ਖੜ ਜਾਂਦਾ ਜੀ?
ਦੇਖੋ ਜੀ, ਮੋਬਾਈਲ 'ਚ ਤਾਂ ਲੱਭਿਆ ਨਹੀਂ ਜੀ, ਬਾਅਦ 'ਚ ਵੱਡੀ ਸਕਰੀਨ ਤੇ ਲੱਭਿਆ, ਪਿੱਛੇ ਖੜਾ ਜੀ।
ਉਹਦੇ ਵੱਲੋਂ ਹੀ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ?
ਉਹ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਜੀ।
ਤਾਂ ਦੇਰ ਰਾਤ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ?
ਜੀ ਮੈਂ ਮਾਨਯੋਗ ਰਾਤੀ 112 ਤੇ ਫੋਨ ਕੀਤਾ, ਜੋ SHO ਸਦਰ, ਚੌਂਕੀ ਇੰਚਾਰਜ ਵਿਜੇ ਨਗਰ, ਹੋਰ ਵੀ ਵੱਖ ਵੱਖ ਥਾਣੇ ਦੇ ਪ੍ਰਸ਼ਾਸਨ ਦੇ ਬੰਦੇ ਆਏ ਆ ਤੇ ਉਹਨਾਂ ਰਾਤ ਤਹਿਕੀਕਤ ਕੀਤੀ, ਸਾਰੇ ਕੈਮਰੇ ਚੈੱਕ ਕਰਕੇ ਤੇ ਪਰਚਾ ਦਰਜ ਕੀਤਾ ਸੀ। ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ SHO ਸਦਰ ਦਾ ਜੀ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੌਜਵਾਨਾਂ ਦੇ ਉੱਪਰ?
ਦੇਖੋ ਜੀ, ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਚਾਹੀਦੀ ਆ ਕਿ ਜਿਹੜਾ ਆਉਣ ਵਾਲਾ ਸਾਡੇ ਤੇ ਮਨ ਦਾ ਜਿਹੜਾ ਸਮਾਂ ਨਾ ਆਵੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ PCR ਗੱਡੀ ਲਗਾਈ ਗਈ ਸੀ, ਲੱਗਦਾ ਨਾ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ?
ਇਹ ਤੇ ਚੀਜ਼ ਦੀ ਮੈਂ ਗਰੰਟੀ ਨਾਲ ਕਹਿੰਦਾ ਜੀ, ਪ੍ਰਸ਼ਾਸਨ ਨੇ ਸ਼ੁਰੂ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ, ਲੇਕਿਨ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕੁਤਾਹੀ ਕੀਤੀ। ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿੰਦਾ ਆ। ਪ੍ਰਸ਼ਾਸਨ ਦਾ ਫਰਜ਼ ਬਣਦਾ PCR ਰਾਤ ਨੂੰ ਘੁੰਮਣੀ ਚਾਹੀਦੀ ਜੀ।
ਤਾਂ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਜਾਏਗੀ, ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਦੇ ਵਿੱਚ ਫਿਰ ਦੁਬਾਰਾ?
ਮੈਂ ਜੀ ਕੱਲ੍ਹ ਮੇਰੇ ਜ਼ਿੰਮੇਵਾਰ ਸਮਾਜ ਦੇ ਸਾਥੀ ਆਏ ਆ ਜੀ, ਮਾਨਯੋਗ ਸੁਮਤ ਕਾਲੀ ਜੀ ਔਰ ਕੱਲਰ ਸਾਹਿਬ ਮਨਜੀਤ ਸਿੰਘ ਕੱਲਰ ਸੰਮਾ ਜੀ ਆਏ ਆ।
ਹੂੰ ਹੂੰ
ਇਹ ਸਾਰਾ ਸਮਾਜ ਕੱਲ੍ਹ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਅੱਗੇ ਬੇਨਤੀ ਕਰਾਂਗੇ ਕਿ ਸਾਡੇ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਣ ਔਰ ਇੱਕ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨ ਪਤਾ ਕਰ ਦੇਣਾ ਉਹ ਨਾ ਹੋਵੇ ਜੀ।
ਹੂੰ ਹੂੰ ਤਾਂ ਪਹਿਚਾਣ?
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ ਜੀ?
ਜੀ ਤੇ ਹੁਣ ਸਾਹਿਬ ਕੋਲ ਪੇਸ਼ ਹੋਵਾਂਗੇ। ਰਾਤੀ ਪਿੱਛੇ ਆਪਣਾ ਮਾਨਯੋਗ ਐਸਐ ਨੇ ਪਰਚਾ ਤਾਂ ਦਰਜ ਕਰ ਦਿੱਤਾ ਆ, ਲੇਕਿਨ ਸਵੇਰ ਦਾ ਕੋਈ ਸਾਥੀ ਅਜੇ ਤੱਕ ਨਹੀਂ ਆਇਆ ਜੀ।
ਹੂੰ ਹੂੰ ਠੀਕ ਹੈ।
ਇਹ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਨੇ ਉਹਦੇ ਵਿੱਚ?
CCTV 'ਚ ਕੈਮਰੇ 'ਚ ਆਏ ਆ ਜੀ। ਜੀ।
ਇਹ ਰਾਤੀ ਘਰ ਦੇ ਵਿੱਚ ਕਿਸੇ ਨੇ ਗੋਲੀਆਂ ਚਲਾਈਆਂ, ਕੀ ਮਾਮਲਾ ਸਰ?
ਹਾਂਜੀ, ਰਾਤੀ ਸਾਨੂੰ ਕੋਈ 12:30 ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਅਤੇ ਇੱਕ ਫਾਇਰ ਕਰਕੇ ਅਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣਗੇ।
ਸਰ, ਪਤਾ ਲੱਗਾ ਕਿਹੜੇ ਸੀ ਨੌਜਵਾਨ?
ਨਹੀਂ, ਅਜੇ ਨਹੀਂ। ਮੂੰਹ ਬੱਧੇ ਸੀਗੇ।
ਕਿਹਦੇ ਤੇ ਆਏ ਜਾਂ ਕਿਹਦੇ ਤੇ ਆਏ, ਕੁਛ ਪਤਾ ਲੱਗਾ?
ਹਾਂ, ਬੈਗ ਤੇ ਆਏ ਸੀ ਨਾ, ਪਤਾ ਲੱਗਾ ਬੈਗ ਤੇ ਆਏ ਸੀਗੇ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਵਾਪਸ ਭੱਜ ਗਏ।
ਕਿੰਨੇ ਜਣੇ ਸੀ ਸਰ?
ਦੋ ਜਣੇ ਮੂੰਹ ਬੱਧੇ।
ਸਰ, ਉਹਨਾਂ ਇੱਕ ਵੇਖਣ ਚ ਆ ਰਿਹਾ, ਇੱਕ ਪਿੱਛੋਂ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ, ਇੱਕ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ, ਕੀ ਹੈ ਉਹ ਪਤਾ ਲੱਗਿਆ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਸਾਹਮਣੇ। ਦੋ ਬੰਦੇ ਹੀ ਆਣ ਕੇ ਆਏ ਨੇ, ਮੋਟਰਸਾਈਕਲ ਤੇ ਆਏ ਨੇ, ਮੋਟਰਸਾਈਕਲ ਪਿੱਛੇ ਖਿਲਾਰਿਆ ਨਾ ਤੇ ਗੋਲੀ ਚਲਾ ਕੇ ਚਲੇ ਗਏ।
ਸਰ, ਕੀ ਮਸਲਾ ਹੈ? ਕੋਈ ਲੁੱਟ ਦਾ ਇਰਾਦਾ ਜਾਂ ਕੋਈ ਦੁਸ਼ਮਣੀ?
ਨਹੀਂ ਜੀ, ਲੁੱਟ ਦਾ ਇਰਾਦਾ ਨਹੀਂ ਆ। ਪ੍ਰਦੀਪ ਗੱਬਰ ਦੇ ਕਹਿਣ ਦੇ ਮੁਤਾਬਕ ਹੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਨੇ। ਉਹ ਇਸ ਨਜ਼ਰੀਏ ਨਾਲ ਵੇਖ ਰਿਹਾ, ਉਹਨੂੰ ਧਮਕੀਆਂ ਮਿਲ ਰਹੀਆਂ।
ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਕੋਈ ਇਹਨਾਂ ਦੀ ਆਪਸੀ?
ਦੁਸ਼ਮਣੀ ਵੀ ਹੈਗੀਆਂ, ਸਿਆਸੀ ਲੀਡਰ ਨੇ ਉਹ, ਸਿਆਸੀ ਲੀਡਰਾਂ ਦੀ ਦੁਸ਼ਮਣੀਆਂ ਤੇ ਹੋ ਹੀ ਜਾਂਦੀਆਂ ਨੇ ਤੇ ਬਾਕੀ ਜੋ।